ਪੰਜਾਬ ਬੰਬਾਂ ਵਾਲੇ ਬਿਆਨ ਨੂੰ ਲੈ ਕੇ partap singh bajwa ਦੀਆਂ ਮੁਸ਼ਕਲਾਂ ਲਗਾਤਾਰ ਵੱਧਦੀਆਂ ਨਜ਼ਰ ਆ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ partap singh bajwa ਸ਼ੁੱਕਰਵਾਰ ਨੂੰ ਮੋਹਾਲੀ ਦੇ ਸਾਈਬਰ ਥਾਣੇ ਵਿਖੇ ਪੇਸ਼ ਹੋਏ। ਸੂਤਰਾਂ ਦੇ ਹਵਾਲੇ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ partap singh bajwa ਨੇ ਪੁਲਿਸ ਦੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ। ਗ੍ਰਨੇਡ ਦੇ ਬਿਆਨ ਲਈ ਅਜੇ ਵੀ ਕੋਈ ਸਰੋਤ ਨਹੀਂ ਦਿੱਤਾ ਗਿਆ। ਪੁਲਿਸ ਨੇ ਬਾਜਵਾ ਤੋਂ 3 ਘੰਟੇ ਤਿੰਨ ਸਵਾਲ ਪੁੱਛੇ ਸਨ, ਪਰ partap singh bajwa ਨੇ ਤਿੰਨੋਂ ਸਵਾਲਾਂ ਦਾ ਕੋਈ ਜਵਾਬ ਨਹੀਂ ਦਿੱਤਾ। ਬਾਜਵਾ ਅਖਬਾਰ ਦੀ ਰਿਪੋਰਟ ਵਿੱਚ ਆਪਣਾ ਬਿਆਨ ਦਾ ਆਧਾਰ ਵੀ ਨਹੀਂ ਦੇ ਸਕੇ। 32 ਬੰਬ ਕਿੱਥੋਂ ਆਏ ਹਨ, ਇਹ ਸਵਾਲ ਦਾ ਬਾਜਵਾ ਦੇ ਕੋਲ ਕੋਈ ਜਵਾਬ ਨਹੀਂ ਸੀ। ਬੀਤੀ ਰਾਤ mohali police ਵੱਲੋਂ partap singh bajwa ਨੂੰ ਪੇਸ਼ ਹੋਣ ਲਈ ਸੰਮਣ ਭੇਜਿਆ ਗਿਆ ਸੀ। ਦਰਅਸਲ 32 ਬੰਬਾਂ ਵਾਲਾ ਬਿਆਨ ਦੇਣ ਕਾਰਨ ਉਹਨਾਂ ਉੱਤੇ ਮਾਮਲਾ ਦਰਜ ਹੋਇਆ ਸੀ। ਇਸ ਤੋਂ ਪਹਿਲਾਂ ਵੀ ਪੁਲਿਸ ਉਹਨਾਂ ਕੋਲੋਂ ਪੁੱਛਗਿੱਛ ਕਰ ਚੁੱਕੀ ਹੈ। ਹਾਲਾਂਕਿ ਬਾਜਵਾ ਨੇ ਹਾਈ ਕੋਰਟ ਦਾ ਰੁਖ ਵੀ ਕੀਤਾ ਅਤੇ ਹਾਈ ਕੋਰਟ ਨੇ ਬੀਤੇ ਦਿਨੀ ਬਾਜਵਾ ਦੀ ਗ੍ਰਿਫਤਾਰੀ ਉੱਤੇ ਰੋਕ ਲਗਾ ਦਿੱਤੀ, ਪਰ ਉਹਨਾਂ ਨੂੰ ਪੁਲਿਸ ਜਾਂਚ ਵਿੱਚ ਸਹਿਯੋਗ ਕਰਨ ਦੇ ਆਦੇਸ਼ ਦਿੱਤੇ ਗਏ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਉਹਨਾਂ ਨੇ ਸੋਮਵਾਰ ਨੂੰ ਸਾਈਬਰ ਕ੍ਰਾਈਮ ਥਾਣੇ ਵਿੱਚ ਵੀ ਪੇਸ਼ ਹੋਣਾ ਸੀ। ਤਾਂ ਹੁਣ ਬਾਜਵਾ ਦੀਆਂ ਮੁਸ਼ਕਲਾਂ ਵੱਧ ਚੁੱਕੀਆਂ ਨੇ, ਕਿਉਂਕਿ ਪੁਲਿਸ ਜਾਣਨਾ ਚਾਹੁੰਦੀ ਹੈ ਕਿ partap singh bajwa ਨੂੰ ਜੇਕਰ ਪਤਾ ਹੈ ਕਿ 32 ਬੰਬ ਨੇ ਜਿਹੜੇ ਉਹ ਚੱਲਣ ਵਾਲੇ ਪਏ ਨੇ, 18 ਚੱਲ ਚੁੱਕੇ ਨੇ ਅਤੇ 50 ਬੰਬ ਪੰਜਾਬ ਵਿੱਚ ਆਏ ਹੋਏ ਨੇ, ਤਾਂ ਇੱਕ ਬਹੁਤ ਵੱਡਾ ਮਾਮਲਾ ਹੈ, ਕਿਉਂਕਿ ਲਗਾਤਾਰ ਗ੍ਰਨੇਡ ਹਮਲੇ ਪੰਜਾਬ ਦੇ ਵਿੱਚ ਵੱਖ-ਵੱਖ ਥਾਣਿਆਂ ਤੇ ਜਾਂ ਹੋਰ ਥਾਵਾਂ ਦੇ ਉੱਤੇ ਹੋ ਰਹੇ ਨੇ, ਜਿਸ ਕਰਕੇ ਮੁੱਖ ਮੰਤਰੀ bhagwant mann ਨੇ ਵੀ ਸਿੱਧਾ ਕਿਹਾ ਸੀ ਕਿ ਜੇ ਤੁਹਾਨੂੰ ਪਤਾ ਹੈ ਬੰਬ ਕਿੱਥੇ ਨੇ ਤਾਂ ਪੁਲਿਸ ਨੂੰ ਦੱਸੋ, ਸਾਡੀ ਨੂੰ ਜਾਂਚ ਦੇ ਵਿੱਚ ਸਹਿਯੋਗ ਕਰੋ ਤਾਂ ਜੋ ਅਸੀਂ ਇਹ ਜਿਹੜੀ ਘਟਨਾ ਇਸ ਦਾ ਪਹਿਲਾਂ ਤੋਂ ਹੀ ਪਤਾ ਲਗਾਇਆ ਜਾ ਸਕੇ। ਤਾਂ ਹੁਣ partap singh bajwa ਦੀਆਂ ਮੁਸ਼ਕਲਾਂ ਵੱਧ ਚੁੱਕੀਆਂ ਨੇ, ਕਿਉਂਕਿ ਜਾਣਕਾਰੀ ਮੁਤਾਬਕ ਉਹ ਇਹ ਪੂਰਾ ਰਿਕਾਰਡ ਨਹੀਂ ਦੇ ਸਕੇ। ਉਹਨਾਂ ਨੂੰ ਨਹੀਂ ਪਤਾ ਕਿ ਜਿਹੜੇ ਬੰਬ ਨੇ ਉਹ ਕਿੱਥੇ ਪਏ ਨੇ ਜਾਂ ਉਹਨਾਂ ਨੇ ਜਿਹੜਾ ਇਹ ਬਿਆਨ ਹੈ ਉਹ ਕਿਸ ਸੰਦਰਭ 'ਚ ਦਿੱਤਾ ਸੀ। ਹਾਲਾਂਕਿ ਇਹ ਵੀ ਉਹ ਕਹਿ ਚੁੱਕੇ ਨੇ ਕਿ ਜਿਹੜਾ ਅਖਬਾਰਾਂ ਵਿੱਚ ਲਗਾਤਾਰ ਆ ਰਿਹਾ ਹੈ ਉਸ ਦੇ ਹਵਾਲੇ ਤੋਂ ਇਹ ਉਹਨਾਂ ਨੇ ਦੱਸਿਆ ਸੀਗਾ ਕਿ ਪੰਜਾਬ ਵਿੱਚ ਕਿੰਨੇ ਬੰਬ ਆਏ ਨੇ ਜਾਂ ਕਿੰਨੇ ਚੱਲੇ ਨੇ। ਉਹਨਾਂ ਨੇ ਇੱਕ ਨਿੱਜੀ ਚੈਨਲ ਉੱਤੇ ਹੀ ਬਿਆਨ ਦਿੱਤਾ ਸੀ, ਪਰ ਉਸ ਤੋਂ ਬਾਅਦ ਉਹਨਾਂ ਉੱਤੇ ਮਾਮਲਾ ਦਰਜ ਕਰ ਲਿਆ ਗਿਆ ਤੇ partap singh bajwa ਪਹਿਲਾਂ ਵੀ ਪੇਸ਼ ਹੋਏ ਤੇ ਇੱਕ ਵਾਰ ਫਿਰ ਤੋਂ ਹੁਣ ਜਦੋਂ ਦੁਬਾਰਾ ਸਮਨ ਕੀਤਾ ਗਿਆ ਤਾਂ ਉਹ ਮੋਹਾਲੀ ਦੇ ਸਾਈਬਰ ਥਾਣੇ ਦੇ ਵਿੱਚ ਪੇਸ਼ ਹੋਏ, ਪਰ ਉਹਨਾਂ ਨੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ ਕਿ ਬੰਬ ਨੇ ਜਿਹੜੇ ਉਹ ਕਿੱਥੇ ਨੇ। ਪਰ ਲਗਾਤਾਰ ਉਹਨਾਂ ਦੀਆਂ ਮੁਸ਼ਕਲਾਂ ਇਸ ਕੇਸ ਦੇ ਵਿੱਚ ਵੱਧਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਪੁਲਿਸ ਜਾਣਨਾ ਚਾਹੁੰਦੀ ਹੈ ਕਿ ਜੇ ਉਹਨਾਂ ਨੇ ਬਿਆਨ ਦਿੱਤਾ ਸੀ ਤੇ ਫਿਰ ਬੰਬ ਹੈ ਕਿੱਥੇ ਨੇ ਤੇ ਉਹਨਾਂ ਨੂੰ ਜਾਣਕਾਰੀ ਕਿੱਥੋਂ ਮਿਲੀ ਕਿ ਇੰਨੇ ਬੰਬ ਪੰਜਾਬ ਦੇ ਵਿੱਚ ਆਏ ਹੋਏ ਨੇ। ਤਾਂ ਦਰਸ਼ਕਾਂ ਨੂੰ ਦੱਸ ਦਈਏ ਕਿ partap singh bajwa ਨੇ ਜਿਹੜਾ ਬਿਆਨ ਦਿੱਤਾ ਸੀ ਉਹਦੇ ਵਿੱਚ ਸਪਸ਼ਟ ਕਿਹਾ ਸੀਗਾ ਕਿ 50 ਬੰਬ ਆਏ ਹੋਏ ਸੀ, 18 ਚੱਲ ਚੁੱਕੇ ਨੇ ਤੇ 32 ਚੱਲਣ ਵਾਲੇ ਬਾਕੀ ਨੇ, ਕਿਉਂਕਿ ਜਿਹੜੀਆਂ ਘਟਨਾਵਾਂ ਪੰਜਾਬ ਦੇ ਵਿੱਚ ਹੋਈਆਂ ਸੀਗੀਆਂ ਵੱਖ-ਵੱਖ ਥਾਣਿਆਂ ਦੇ ਉੱਤੇ ਜਿਹੜੇ ਗ੍ਰਨੇਡ ਚੱਲੇ ਸੀਗੇ, ਤਾਂ ਉਹਨਾਂ ਦੀ ਗਿਣਤੀ ਉਹਨਾਂ ਨੇ ਦੱਸੀ ਸੀਗੀ, ਪਰ ਸਪਸ਼ਟ ਜਵਾਬ ਉਹ ਨਹੀਂ ਦੇ ਸਕੇ ਪੁਲਿਸ ਨੂੰ। ਤਾਂ ਹੁਣ ਦੇਖਣਾ ਹੋਏਗਾ ਕਿ ਪੁਲਿਸ ਉਹਨਾਂ ਨੂੰ ਦੁਬਾਰਾ ਪੇਸ਼ ਹੋਣ ਵਾਸਤੇ ਸਮਨ ਕਰਦੀ ਹੈ, ਕਿਉਂਕਿ ਗ੍ਰਿਫਤਾਰੀ ਦੇ ਉੱਤੇ ਉਹਨਾਂ ਦੀ ਰੋਕ ਲੱਗੀ ਹੋਈ ਹੈ, ਤੇ ਹੁਣ ਅੱਗੇ ਪੁਲਿਸ ਕੀ ਰੁਖ ਕਰੇਗੀ, ਇਹ ਆਉਣ ਵਾਲਾ ਸਮਾਂ ਤੈਅ ਕਰੇਗਾ। ਦਿਓ ਇਜਾਜ਼ਤ, ਧੰਨਵਾਦ।